ਸੰਗਤ ਜੀ, ਘੱਟੋ ਘੱਟ ਤਿੰਨ ਚਾਰ ਦਿਨ ਬਾਬਾ ਜੀ ਨੂੰ ਕਿਡਨੈਪ ਕਰਕੇ ਘਰ ਵਿੱਚ ਰੱਖਿਆ, ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟਮਾਰ ਕੀਤੀ ਗਈ। ਸੰਗਤ ਜੀ, ਬਾਬਾ ਜੀ ਨੂੰ ਦਾੜ੍ਹੀ ਤੋਂ ਫੜ ਕੇ ਬਹੁਤ ਹੀ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ। ਤੇ ਬਾਬਾ ਜੀ ਨੇ ਜਦੋਂ ਉਸ ਕਮਰੇ ਚੋਂ ਉੱਪਰੋਂ ਛਾਲ ਮਾਰੀ ਤੇ ਬ- ਬਚਾਉਂਦਿਆਂ ਨਹੀਂ, ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਇਹ ਦੋਨੇ ਜਿਹੜੇ ਹਿੱਲ ਗਏ, ਜਿਹੜੇ ਟੁੱਟ ਗਏ, ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ।
ਤੋ ਅਸੀਂ ਸਾਰੇ ਅੱਜ ਆਏ ਹਾਂ ਜੀ ਬਾਬਾ ਜੀ ਦੇ ਗ੍ਰਹਿ ਵਿਖੇ, ਜਿਨ੍ਹਾਂ ਦੀ ਵੀਡੀਓ ਕੁਝ ਦਿਨਾਂ ਤੋਂ, ਦੋ ਤਿੰਨ ਦਿਨਾਂ ਤੋਂ ਬੜੀ ਵਾਇਰਲ ਹੋ ਰਹੀ ਹੈ। ਤੋ ਸਾਰਿਆਂ ਨੇ ਵੇਖਿਆ ਵੀ ਬਾਬਾ ਜੀ ਨੇ ਕੀ ਵਤੀਰਾ ਕੀਤਾ ਇਹਨਾਂ ਦੇ ਭਤੀਜੇ ਨੇ, ਜਦ ਕਿ ਉਹ ਭਤੀਜਾ ਕਹਿਲਾਣ ਦੇ ਲਾਇਕ ਨਹੀਂਗਾ। ਬਾਬਾ ਜੀ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਆ, ਕੌਮ ਲਈ ਬਹੁਤ ਸੰਘਰਸ਼ ਕੀਤਾ, ਬਹੁਤ ਸੇਵਾ ਕੀਤੀ ਆ।
ਬਾਬਾ ਨਾਥ ਸਿੰਘ।
ਤੇ ਅੱਜ ਆਹ ਹਾਲਾਤ ਆ ਵੀ ਅੱਜ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ। ਉਹ ਬੰਦਾ ਨਸ਼ੇਈ ਆ, ਨੱਚਿਆ ਉਹਨੇ ਨਸ਼ੇ ਦੇ ਨਾਲ, ਕਿਤੇ ਗਲਤੀ ਨਾਲ ਉਹਦੇ ਕੋਲ ਵੀਡੀਓ ਵਾਇਰਲ ਹੋ ਗਈ ਤੇ ਸਾਨੂੰ ਪਤਾ ਲੱਗਾ। ਨਹੀਂ ਤੇ
ਇਹ ਗਿੱਟੇ ਜਿਹੜੇ ਹੈਗੇ ਹਿੱਲ ਗਏ ਕਿ ਕੀ ਇਹਨੂੰ ਹਿੱਲ ਗਏ ਹਨਾ?
ਬਾਪੂ ਨੇ ਜਦੋਂ ਡਰ ਕੇ ਭੱਜਾ ਨਾ ਅੱਗੋਂ ਮੁੰਡਾ ਜਦੋਂ ਮਾਰਨ ਲੱਗਾ,
ਹਾਂ, ਨਿਕਲੇ ਨੇ ਦੋਵੇਂ ਗਿੱਟੇ ਨਿਕਲੇ।
ਆ ਜੀ ਇੱਥੋਂ ਤੇ ਖੂਹ ਆ ਦੋ ਕੋਟੇ ਪਾਟਾ
ਅੱਛਾ।
ਬਾਪੂ ਨੇ ਛਾਲ ਮਾਰਤੀ।
ਖੂਨ ਵਗਿਆ ਹੈ।
ਅੱਛਾ।
ਤੇ ਆ ਜਿਹੜੇ ਮਾਸ ਪਾੜ ਗਿਆ ਤੇ ਆ ਗਿੱਟੇ ਨਿਕਲ ਕੇ ਗਿੱਟੇ ਚੜਾਏ ਆ, ਤੇ ਉਹਨਾਂ ਨੇ ਆਖਿਆ ਵੀ ਤੈਨੂੰ ਕੋਈ ਗੱਲ ਨਹੀਂ, ਸੋਜ ਹੈ ਤੇ ਮਾਸ ਪਾਟਾ, ਜੋ ਮਾਸ ਜੁੜ ਗਿਆ ਨਾ ਫੇਰ ਤੁਰੇਗਾ, ਅਜੇ ਮਹੀਨਾ ਉਹ ਆਂਦਾ ਪਏਗਾ।
ਹੂੰ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਉਹ ਵੀਡੀਓ ਦੇਖ ਕੇ ਮਨ ਨੂੰ ਬਹੁਤ ਠੇਸ ਪਹੁੰਚੀ ਕਿ ਅਸੀਂ ਤਿੰਨੇ ਚਾਰ ਜਣੇ ਅਸੀਂ ਅਸੀਂ ਇੱਥੇ ਪਹੁੰਚੇ ਬਾਬਾ ਜੀ ਦੇ ਕੋਲ, ਬਾਬਾ ਸੁੱਖੀ ਜੀ ਕੋਲ। ਇਹ ਕੌਮ ਦੀ ਬ- ਕਾਫੀ ਦੇਰ ਨਾਲ ਸੰਘਰਸ਼ ਕੀਤਾ ਹੈ ਤੇ ਸਾਨੂੰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਜੋ ਵੀ ਬਣਦੀ ਕਾਰਵਾਈ ਆ ਉਸ ਲੜਕੇ ਦੇ ਉੱਤੇ, ਜਿਨ੍ਹਾਂ ਨੇ ਇਹਨੇ ਦਾੜ੍ਹੀ ਫੜੀ ਆ, ਉਹਨੂੰ ਉਹਦੇ ਪਰਚਾ ਕਰਕੇ ਤੇ ਉਹਦੀ ਜਿਹੜੀ ਘਰ ਦੀ ਆ ਉਹਨੇ ਵੀਡੀਓ ਬਣਾਈ ਆ, ਵਾਇਰਲ ਕੀਤੀ ਆ, ਉਹ ਜਨਾਨੀ ਵੀ ਨਾਲ ਹੀ ਆ ਤੇ ਉਹ ਬੰਦੇ ਨਾਲ ਇਹਨਾਂ ਦੋਨਾਂ ਜੀਆਂ ਦੇ ਪਰਚਾ ਹੋਣਾ ਚਾਹੀਦਾ ਵਾ। ਇਹ ਜਿਹੜੇ ਥੋੜ੍ਹੀ ਜਿਹੀ ਥਾਂ ਕਰਕੇ ਇੱਕ ਅੰਮ੍ਰਿਤਧਾਰੀ ਦੇ ਦਾੜ੍ਹੀ ਨੂੰ ਫ- ਫੜ ਕੇ ਉਹਨਾਂ ਕਿਸ ਤਰ੍ਹਾਂ ਬੇਅਦਬੀ ਕਰਦੇ ਨੇ, ਕਕਾਰਾਂ ਦੀ ਬੇਅਦਬੀ ਕੀਤੀ, ਦਾੜ੍ਹੀ ਦੀ ਬੇਅਦਬੀ ਕੀਤੀ। ਕਿੰਨੇ ਵਾਲ ਬਾਬਾ ਜੀ ਦੇ, ਬਾਬਾ ਜੀ ਆਪ ਦੱਸ ਰਹੇ ਆ ਵੀ ਮੇਰੇ
ਜਰਨੈਲ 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 ਘੁੱਦੀ ਨੇ ਕਰਾਇਆ।
ਵਾਲ ਪੁੱਟੇ ਆ ਤੇ ਕਿਸ ਤਰ੍ਹਾਂ ਉਹਨਾਂ ਘੁੱਗੀ ਨੇ ਜਿਹੜਾ ਦੱਸਦੇ ਆ ਵੀ ਕਿਸ ਤਰ੍ਹਾਂ ਇਹਨਾਂ ਦੇ ਉਹ ਕੀਤਾ, ਕੇਸਾਂ ਦੀ ਬੇਅਦਬੀ ਕੀਤੀ ਹੈ। ਬੇਅਦਬੀ ਦਾ ਪਰਚਾ ਹੋਣਾ ਚਾਹੀਦਾ ਤੇ ਕਿਡਨੈਪਿੰਗ ਦਾ ਪਰਚਾ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਪਰਚਾ ਕਰਾਉਣਾ ਹੀ ਕਿ ਨਹੀਂ ਕਰਾਉਣਾ?
ਇੱਕ ਨਾ ਨਜਾਇਜ਼ ਖੂਨ ਬੜੇ।
ਇੱਥੇ ਕੋਲ ਆ। ਮੈਂ ਕਿਹਾ ਮੈਂ ਨਹੀਂ ਆ ਸਕਦਾ।
ਅੱਛਾ।
ਉਹ ਧਮਕੀਆਂ ਦਿੱਤੀ ਜਾਂਦਾ, ਉਹ ਕੋਲ ਘੁੱਦੀ ਬੈਠਾ।
ਹਾਂ,
ਅੱਛਾ।
ਨਹੀਂ ਹੁਣ ਕੋ ਤੈਨੂੰ ਨਹੀਂ ਪਤਾ ਬੰਦੇ ਤੇ ਸੱਟ ਲੱਗੀ, ਪਰਚਾ ਤੂੰ ਬਿਆਨ ਆ ਕੇ ਲਿਖੇਂਗਾ ਕਿ ਉੱਥੇ
ਉਹ ਜਿਹੜੇ ਮੇਰਾ ਵਿਰੋਧ, ਉਹ ਬੰ- ਜਿਹੜੇ ਮੇਰੇ ਵਿਰੋਧ ਉਹ ਬੈਠਾ ਜਿਹੜਾ ਮੇਰੇ ਨਾਲ ਕਰਾਇਆ। ਉਹ ਚੌਂਕੀ ਚਗਤੇ ਵਾਲੀ ਜਿਹੜੀ ਆ ਉਹ ਉਹਦੀ ਮੰਨਣ।
ਕੋਈ ਨਾ।
ਅੱਛਾ, ਟੈਨਸ਼ਨ ਨਾ ਲੈ, ਕੋਈ ਨੀ ਮਾਲਕ।
ਟਾਈਮ ਹੋਏ ਤੂੰ ਟਾਈਮ।
ਕੋਈ ਨਹੀਂ ਬਾਬਾ।
ਜੇ ਨਹੀਂ ਮੰਨ ਲਓ ਵੀ ਟਾਈਮ ਟਾਈਮ ਦੀ ਗੱਲ ਹੁੰਦੀ ਕਿ
ਹਾਂ, ਆਈ
ਬਾਬਾ ਜੀ, ਦਿਲ ਨਾ ਹੌਲਾ ਕਰੋ।
ਕਿਹੜਾ ਚੀਜ਼।
ਇੱਥੇ
ਮਾਂ ਕੋ ਨਹੀਂ ਸਿਰ ਤੇ, ਪਿਓ ਕੋ ਨਹੀਂ, ਭੈਣ ਮੇਰੀ ਕਰਦੀ ਸੀ ਹਲਵਰ, ਉਹ ਮੈਂ ਗੁਜ਼ਰ ਗਈ, ਭਣੋਈਆ ਗੁਜ਼ਰ ਗਿਆ।
ਉਹ ਕੋਈ ਗੱਲ ਨਹੀਂ,
ਦੂਜੇ ਸਾਰੇ ਮੈਨੂੰ ਖਾਣ ਵਾਲੇ ਨੇ। ਮੈਂ ਕੀ ਰੋਵਾਂ ਸਰ?
ਐਦਾਂ ਦਿਲ ਨਾ ਹੌਲਾ ਕਰੋ। ਅਸੀਂ ਉਦਾਂ ਹੀ ਅਸੀਂ ਸਾਰੇ ਧੰਨ ਸ੍ਰੀ
ਜਿਹੜਾ ਮੁੰਡਾ ਸਾ ਜਿਹਨੇ ਮਹੀਨਾ ਸਾਂਭਿਆ, ਉਹ
ਉਹ ਨਹੀਂ ਬਾਬਾ ਜੀ, ਤੇਰੇ ਨਾਲ ਹੀ ਹਰ ਇੱਕ ਦੀ
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ।
ਜਿਹਨੇ ਮਹੀਨਾ
ਲਾ ਦਿਆ ਆਪਣੇ ਨੂੰ ਥੋੜੀ
ਅਸੀਂ
ਸਾਂਭਿਆ
ਲਾ।
ਜਿੰਨੇ ਗੁਰਸਿੱਖ ਨਾ, ਜਿੰਨੇ ਅੰਮ੍ਰਿਤਧਾਰੀ ਸਿੰਘ ਆ, ਸਾਰੇ ਤੁਹਾਡੇ
ਉਹਦੀ ਹੁਣ
ਬਾਪ।
ਭਰਾ ਨੇ।
ਉਹਦੀਆਂ ਚਾਰ ਗੁੱਡੀਆਂ, ਉਹ ਉਹ ਉਹਦੇ ਕੋਲ ਕੋਈ ਪੈਲੀ ਨਹੀਂ। ਉਹ ਪੰਜ ਸੱਤ ਸੌ ਰੁਪਈਆ ਲੈਂਦਾ, ਚਾਰ ਗੁੱਡੀਆਂ ਟੱਬਰ, ਉਹ ਉਹਨੂੰ ਪਾਲੂਗਾ, ਉੱਥੋਂ ਪੈਸੇ ਦਊ, ਜਿਹੜਾ ਉੱਥੇ ਚਾਰ ਤਿੰਨ ਚਾਰ ਲੱਖ ਲੱਗਣਾ, ਉਹ ਕੌਣ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਮਨਦੀਪ ਸਿੰਘ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਮੁੱਖ ਸੇਵਾਦਾਰ ਜਲੰਧਰ ਤੋਂ। ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਦੇ ਮੁਕੇਰੀਆਂ ਦੇ ਮੁੱਖ ਸੇਵਾਦਾਰ। ਮਨਦੀਪ ਸਿੰਘ ਜੀ, ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਮੁੱਖ ਸੇਵਾਦਾਰ। ਸੋ ਅਸੀਂ ਸਾਰੇ ਅੱਜ ਆਏ ਹਾਂ ਜੀ ਬਾਬਾ ਜੀ ਦੇ ਗ੍ਰਹਿ ਵਿਖੇ, ਜਿਨ੍ਹਾਂ ਦੀ ਵੀਡੀਓ ਕੁਝ ਦਿਨਾਂ ਤੋਂ, ਦੋ ਤਿੰਨ ਦਿਨਾਂ ਤੋਂ ਬੜੀ ਵਾਇਰਲ ਹੋ ਰਹੀ ਹੈ। ਤੋ ਸਾਰਿਆਂ ਨੇ ਵੇਖਿਆ ਵੀ ਬਾਬਾ ਜੀ ਨੇ ਕੀ ਵਤੀਰਾ ਕੀਤਾ ਇਹਨਾਂ ਦੇ ਭਤੀਜੇ ਨੇ, ਜਦ ਕਿ ਉਹ ਭਤੀਜਾ ਕਹਿਲਾਣ ਦੇ ਲਾਇਕ ਨਹੀਂਗਾ। ਬਾਬਾ ਜੀ ਦਾ ਨਾਂ ਸੁਖਜਿੰਦਰ ਸਿੰਘ ਆ,
ਸੁਖਦੇਵ ਸਿੰਘ।
ਸੁਖਦੇਵ ਸਿੰਘ। ਇਹਨਾਂ ਨੂੰ ਸਾਰੇ ਸੁੱਖੀ ਬਾਬਾ, ਸੁੱਖਾ ਬਾਬਾ ਕਹਿੰਦੇ। ਉਹ ਬਾਬਾ ਐਵੇਂ ਨਹੀਂ ਨਾਮ ਇਹਨਾਂ ਨਾਲ ਜੁੜ ਗਿਆ। ਬਾਬਾ ਜੀ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੰਗਤ ਕੀਤੀ ਆ, ਕੌਮ ਲਈ ਬਹੁਤ ਸੰਘਰਸ਼ ਕੀਤਾ, ਬਹੁਤ ਸੇਵਾ ਕੀਤੀ ਆ।
ਬਾਬਾ ਨਾਥ ਸਿੰਘ।
ਤੇ ਅੱਜ ਆਹ ਹਾਲਾਤ ਆ ਵੀ ਅੱਜ ਇੱਕ ਮਹੀਨਾ ਹੋ ਗਿਆ ਇਸ ਗੱਲ ਨੂੰ। ਉਹ ਬੰਦਾ ਨਸ਼ੇਈ ਆ, ਨੱਚਿਆ ਉਹਨੇ ਨਸ਼ੇ ਦੇ ਨਾਲ, ਕਿਤੇ ਗਲਤੀ ਨਾਲ ਉਹਦੇ ਕੋਲ ਵੀਡੀਓ ਵਾਇਰਲ ਹੋ ਗਈ ਤੇ ਸਾਨੂੰ ਪਤਾ ਲੱਗਾ, ਨਹੀਂ ਤੇ ਇੱਕ ਮਹੀਨਾ ਹੋ ਗਿਆ ਉਸ ਬੰਦੇ ਨੇ ਪ੍ਰਸ਼ਾਸਨ ਨੂੰ ਗਾਲਾਂ ਕੱਢੀਆਂ। ਉਸ ਤੋਂ ਬਾਅਦ ਪੰਜ ਦਿਨ ਬਾਬਾ ਜੀ ਨੂੰ ਭੁੱਖਾ ਰੱਖ ਕੇ ਕਮਰੇ ਦੇ ਅੰਦਰ ਬੰਦ ਕਰਕੇ ਰੱਖਿਆ। ਵੀਡੀਓ ਤੱਕ ਬਣਾਈ ਵੀ ਤੈਨੂੰ ਮਾਰ ਕੇ ਹੀ ਅੰਗੂਠਾ ਵੱਢ ਕੇ ਅੰਗੂਠਾ ਲਵਾ ਲੈਣਾ, ਤੈਨੂੰ ਨਹਿਰ 'ਚ ਸੁੱਟ ਦੇਣਾ, ਤੇਰਾ ਕੌਣ ਤੇਰੇ ਮਗਰ ਆਏਗਾ, ਕਿਸੇ ਨੂੰ ਤੇਰਾ ਪਤਾ ਵੀ ਨਹੀਂ ਲੱਗਣਾ। ਸੋ ਮਾਲਕ ਨੇ ਖੇਡ ਰਚਾਈ ਕਿ ਬਾਬਾ ਜੀ ਉੱਥੋਂ ਨਿਕਲੇ, ਸਾਰਿਆਂ ਦੇ ਵਿੱਚ ਗੱਲ ਪਹੁੰਚੀ ਆ।
ਜਿੰਦਾ ਤੋੜਤਾ।
ਸੋ ਸਾਰੀ ਸਾਧ ਸੰਗਤ ਨੂੰ ਬੇਨਤੀ ਆ ਜੀ, ਅੱਠ ਤਰੀਕ ਬਾਰਾਂ ਵਜੇ ਪਿੰਡ ਬਾਲੇ ਵਾਲਾ ਸਰ ਸਿੰਘ ਸਭਾ ਗੁਰਦੁਆਰਾ ਸਾਹਿਬ ਪਹੁੰਚੋ ਜੀ।
ਬਾਲੇ ਵਾਲਾ।
ਬਾਬਾ ਜੀ ਦੇ ਉਹ ਬੁਲਾਉਣ ਦਾ ਸੰਗਤ ਨੂੰ ਕਾਰਨ ਇਹ ਆ ਕਿ ਹੁਣ ਪੁਲਿਸ ਵਾਲੇ ਬਾਬਾ ਜੀ ਉੱਤੇ ਪ੍ਰੈਸ਼ਰ ਕਰਦੇ ਆ ਵੀ ਤੁਸੀਂ ਇੱਥੇ ਆਓ, ਇੱਥੇ ਆਓ, ਤੁਸੀਂ ਪਰਚਾ ਦੇਣਾ ਕਿ ਨਹੀਂ ਦੇਣਾ। ਤੁਸੀਂ ਦੱਸੋ, ਇਹ ਪੁੱਛਣ ਵਾਲੀ ਗੱਲ ਆ ਵੀ ਪਰਚਾ ਦੇਣਾ ਕਿ ਨਹੀਂ ਦੇਣਾ? ਬਾਬੇ ਦੇ ਹਾਲਾਤ ਵੇਖੋ ਕੀ ਹੈ। ਪ੍ਰਸ਼ਾਸਨ ਨੂੰ ਉਹ ਬੰਦਾ ਗਾਲਾਂ ਕੱਢ ਰਿਹਾ, ਫਿਰ ਪ੍ਰਸ਼ਾਸਨ ਪੁੱਛ ਰਿਹਾ ਵੀ ਪਰਚਾ ਦੇਣਾ ਕਿ ਨਹੀਂ ਦੇਣਾ। ਸੋ ਤੁਸੀਂ ਇਹ ਤੋਂ ਸਮਝ ਸਕਦੇ ਹੋ ਵੀ ਕਿੰਨਾ ਦਬਾਅ ਹੋਏਗਾ ਜਾਂ ਕਿੰਨਾ ਚੜਾਵਾ ਚੜਿਆ ਹੋਏਗਾ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇੱਕ ਆਪਣੀ ਸੋਚ ਅਸੀਂ ਕਹਿੰਦੇ ਆ ਵੀ ਪ੍ਰਸ਼ਾਸਨ ਚਾਹੁੰਦਾ ਵੀ ਬਾਬੇ ਕੋਲੋਂ ਰਾਜੀਨਾਮਾ ਕਰਾ ਲਈਏ ਇੱਥੇ ਬੁਲਾ ਕੇ, ਨਹੀਂ ਤਾਂ ਸਾਰਿਆਂ ਨੂੰ ਕਾਨੂੰਨ ਦੀ ਜਾਣਕਾਰੀ ਹੈ ਵੀ ਬਿਆਨ ਜਿਹੜੇ ਉਹ ਮਰੀਜ਼ ਬੰਦੇ ਦੇ ਘਰ ਆ ਕੇ ਲਿੱਤੇ ਜਾਂਦੇ ਆ, ਜੇ ਹਸਪਤਾਲ ਆ ਤੇ ਹਸਪਤਾਲ ਜਾ ਕੇ ਲਿੱਤੇ ਜਾਂਦੇ ਆ।
ਨਹੀਂ।
ਸੋ ਬਾਬਾ ਜੀ ਨੂੰ ਅਸੀਂ ਬੇਨਤੀ ਕੀਤੀ ਆ ਵੀ ਤੁਸੀਂ ਅੱਠ ਤਰੀਕ ਚਲੋ ਨਾਲ। ਸੋ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਵੀ ਸਾਰੇ ਵੱਧ ਚੜ ਕੇ ਆਪਣੀ ਜ਼ਿੰਮੇਵਾਰੀ ਸਮਝ ਕੇ ਪਹੁੰਚਣ ਇੱਥੇ, ਤਾਂ ਜੋ ਪ੍ਰਸ਼ਾਸਨ ਵੱਲੋਂ ਬਾਬੇ ਨਾਲ ਕੋਈ ਧੱਕਾ ਨਾ ਹੋ ਸਕੇ ਤੇ ਬਣਦੀ ਕਾਰਵਾਈ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਇੱਥੇ ਬਹਿਣਾ ਕਿ ਢੋਲ ਲਾਉਣੀ?
ਕੋਈ ਗੱਲ ਨਹੀਂ, ਬਸ ਚੱਲ ਠੀਕ ਹੈ, ਕੋਈ ਨਹੀਂ।
ਪੈਰਾਂ ਦੀ ਬਾਬਾ ਜੀ ਬਣਾਇਆ ਵੀਡੀਓ, ਦਿਖਾਇਆ ਜਰਾ ਕੀ ਹਾਲ ਹੈ।
ਆਹ ਚਾਹ ਵੀ ਕੱਢ
ਵਾਹ ਜੀ ਵਾਹਿਗੁਰੂ ਸੱਚੇ
ਵਾਹਿਗੁਰੂ।
ਮੈਂ ਤਾਂ ਹੁਣ ਇਸ਼ਨਾਨ ਕਰਨ ਤੋਂ ਵੀ ਸਿਰੇ ਰਹਿ ਗਿਆ, ਆਹ ਇਸ਼ਨਾਨ ਤੋਂ ਵੀ ਰਹਿ ਗਿਆ।
ਪਾਤਸ਼ਾਹ।
ਆ ਢੋਲ ਲਾ ਦੇਣਾ।
ਬੈਠੋ ਬਾਬਾ ਜੀ ਤੁਸੀਂ, ਕੋਈ ਨਹੀਂ, ਬਿਠਾਓ ਬਾਬਾ ਜੀ ਨੂੰ ਫੜ ਕੇ।
ਆਈ
ਇਹ ਗਿੱਟੇ ਜਿਹੜੇ ਹੈਗੇ ਹਿੱਲ ਗਏ ਕਿ ਕੀ ਇਹਨੂੰ ਹਿੱਲ ਗਏ ਹਨਾ?
ਬਾਪੂ ਨੇ ਜਦੋਂ ਡਰ ਕੇ ਭੱਜਾ ਨਾ ਕੋਈ ਮੁੰਡਾ ਜਿਹੜਾ ਮਾਰਨ ਲੱਗਾ,
ਹਾਂ, ਨਿਕਲੇ ਨੇ ਦੋਵੇਂ ਗੁੱਟੇ ਨੇ।
ਆ ਜੀ ਇੱਥੋਂ ਤੇ ਖੂਨ ਆ ਦੋ ਕੋਟੇ ਪਾਟਾ
ਅੱਛਾ
ਬਾਪੂ ਨੇ ਛਾਲ ਮਾਰਤੀ ਉੱਤੋਂ।
ਖੂਨ ਵਗਿਆ ਤੇ ਆ ਜਿਹੜੇ ਮਾਸ ਪਾੜ ਗਿਆ ਤੇ ਆ ਗਿੱਟੇ ਨਿਕਲ ਕੇ ਗਿੱਟੇ ਚੜਾਏ ਆ ਤੇ ਉਹਨਾਂ ਨੇ ਆਖਿਆ ਵੀ ਤੈਨੂੰ ਕੋਈ ਗੱਲ ਨਹੀਂ, ਸੋਜ ਹੈ ਜੇ ਮਾਸ ਪਾਟਾ, ਜੋ ਮਾਸ ਜੁੜ ਗਿਆ ਨਾ ਫੇਰ ਤੁਰੇਗਾ, ਅਜੇ ਮਹੀਨਾ ਉਹ ਆਂਦਾ ਪਏਗਾ, ਮਹੀਨਾ
ਅੱਛਾ। ਹੂੰ ਹੂੰ।
ਮੁੰਡੇ ਦਾ ਹੱਥ ਪੈਂਦਾ
ਅੱਛਾ।
ਇੱਕ ਮਹੀਨਾ ਮਹੀਨਾ ਹੋ ਗਿਆ ਤੇ ਮਹੀਨਾ ਪੈਣਾ।
ਲੀਡਰਾਂ ਦੇ ਵਿੱਚ ਨਾ, ਲੀਡਰ ਹਨਾ, ਸਿਆਸੀ ਲੀਡਰਾਂ ਦੇ ਵਿੱਚ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ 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 ਮਿੰਟ, ਇੱਕ ਮਿੰਟ। ਬਾਬੀ, ਕਿਹੜਾ ਪਿੰਡ ਤੁਹਾਡਾ ਸੀਗਾ?
ਮੇਰਾ ਜੀ ਪਿੰਡ ਸੱਦੂ ਸ਼ਾਹ ਵਾਲਾ ਹੈ, ਉਰਫ ਸੱਦੂ ਵਾਲਾ,
ਉਹ ਦੱਸਿਓ ਮਾੜਾ ਪਿੰ- ਉਹ ਕਾਪੀ ਦੱਸਿਓ,
ਸੱਦੂ ਸ਼ਾਹ ਵਾਲਾ ਉਰਫ ਸੱਦੂ ਵਾਲਾ, ਸੁਖਦੇਵ ਸਿੰਘ ਉਰਫ ਬਾਬਾ ਸੁੱਖਾ ਸਿੰਘ।
ਕਾਪੀ ਦੱਸਿਓ।
ਆਪਾਂ ਉਹ ਬਿਆਨ ਸਾਰੇ ਬਾਬੇ ਤੋਂ ਹੀ ਦਵਾ ਦੇਣੇ ਆ। ਆਪਾਂ ਜਿਹੜੀ ਮੇਨ ਗੱਲ ਆ, ਇੱਕ ਸਾਰਿਆਂ ਨੂੰ ਸਮਾਂ ਦੇਣਾ।
ਕਿਹੜਾ ਬਾਬਾ ਜੀ ਪਿੰਡ ਕਿਹੜਾ?
ਮੇਰਾ ਪਿੰਡ ਜੀ ਸੱਦੂ ਸ਼ਾਹ ਵਾਲਾ ਉਰਫ ਸੱਦੂ ਵਾਲਾ,
ਪਿੰਡ
ਸਿੱਧੂ ਸਾਹਿਬ, ਸਿੱਧੂ ਸਾਹਿਬ,
ਸੱਦੂ ਸ਼ਾਹ ਵਾਲਾ, ਸ਼ਾਹ ਵਾਲਾ, ਸੱਸੇ ਦੀ ਬਿੰਦੀ ਪੈਂਦੀ ਹੈ।
ਸੱਦੂ
ਜ਼ਿਲ੍ਹਾ
ਸ਼ਾਹ,
ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ, ਡਾਕਖਾਨਾ ਸ਼ੇਰ ਖਾਂ,
ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਹੀ
ਤਹਿਸੀਲ, ਹਾਂ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਫਿਰੋਜ਼ਪੁਰ, ਡਾਕਖਾਨਾ ਸ਼ੇਰ ਖਾਂ। ਸੁਖਦੇਵ ਸਿੰਘ ਉਰਫ ਬਾਬਾ ਸੁੱਖਾ ਸਿੰਘ, ਮੈਨੂੰ ਬਾਲਾ ਬਾਬਾ ਸੁੱਖਾ ਸਿੰਘ ਇਹ ਤੇ ਨਿੱਕਾ ਹੁੰਦਾ ਸੀ, ਮੈਂ ਬਾਬਿਆਂ ਚ ਚਲਾ ਗਿਆ।
ਅੱਛਾ।
ਪਹਿਲਾਂ ਸੁੱਖੀ ਇਹਨਾਂ ਨਹੀਂ ਪਈ। ਅੱਛਾ, ਇਹ ਭਲਾ ਕੰਮ
ਪਿੰਡ ਸੱਦੂ,
ਹਾਂ,
ਸੁੱਖਾਂ ਦੇ ਸਾਰੇ ਦੁਨੀਆ ਦੇ ਭਗਵਾਨ
ਸਿੱਧੂ ਸ਼ਾਹ ਵਾਲਾ,
ਸੱਦੂ ਸ਼ਾਹ ਵਾਲਾ,
ਪੱਥਰ ਜਾਨ ਸਭ ਸੁੱਖ ਆਪਣਾ।
ਸੱਦੂ
ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਚੌਕ।
ਫਤਿਹਵਾਲ।
ਹਾਂਜੀ, ਇੰਨਾ ਸੁੱਖ ਭਾਲਿਆ ਸੀ ਉਹਨੂੰ ਦੁੱਖ ਪੈ ਗਿਆ। ਚਲੋ ਕੋਈ ਆਪੋ ਯਾਰ, ਦੁੱਖ ਸੁੱਖ ਦਾ ਦੋਏ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬਦਲਹਾਰ ਸੀ ਤਿੱਥੇ ਚੰਗੀ ਦੁੱਖ।
ਧੁੱਪ ਛਾਂ ਬਾਬਾ ਜੀ ਚੱਲਦੀ ਰਹੀ। ਹੂੰ।
ਕੋਈ ਨਹੀਂ ਬਾਬਾ ਜੀ, ਚਲੋ ਕਰਿਓ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਬਹੁਤ ਹੀ ਜਿਹੜੀ ਇੱਕ ਦੋ ਦਿਨ ਹੋ ਗਏ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਸਾਡੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਜੀ ਬਾਬਾ, ਜਿਹੜਾ ਕਿ ਪਿੰਡ ਸੱਦੂ ਸ਼ਾਹ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਥਾਣਾ ਚਗੱਤੇਵਾਲ,
ਸੱਦੂ ਸ਼ਾਹ ਵਾਲਾ, ਡਾਕਖਾਨਾ ਡਾਕਖਾਨਾ ਸ਼ੇਰ ਖਾਂ,
ਡਾਕਖਾਨਾ ਸ਼ੇਰਵਾਲ, ਸ਼ੇਰ ਖਾਨ।
ਸ਼ੇਰ ਖਾਂ।
ਸੰਗਤ ਜੀ, ਇਸ ਬਾਬਾ ਜੀ ਦੀ ਇਹ ਵੀਡੀਓ 'ਚ ਸਾਰਾ ਆਪ ਜੀ ਦੇ ਬਾਰੇ ਦੱਸਿਆ ਵੀ ਮੇਰੀ ਮੇਰੇ ਭਤੀਜੇ ਵੱਲੋਂ ਜਿਹੜਾ ਕਿ ਕੁਛ ਥਾਂ ਦੀ ਖਾਤਰ ਬਾਬਾ ਜੀ ਦਾ ਵਿਆਹ ਹੋਇਆ ਸੀ, ਪਰ ਇਹਨਾਂ ਦੇ ਕੋਈ ਬੱਚੇ ਨਹੀਂ, ਸਿਰਫ ਬਾਬਾ ਜੀ ਆਪਣੇ ਪਰਿਵਾਰ ਤੋਂ ਹੀ ਰਹਿ ਰਹੇ ਸੀ ਆਪਣੇ ਭਰਾ ਕੋਲ, ਜਿਨ੍ਹਾਂ ਦਾ ਭਤੀਜਾ, ਜਿਨ੍ਹਾਂ ਦੀ ਪੂਰੀ ਅੱਖ ਇਹਨਾਂ ਦੀ ਥਾਂ ਤੇ ਸੀ, ਤੇ ਬੜੀ ਬੇਰਹਿਮੀ ਨਾਲ ਸੰਗਤ ਜੀ ਘੱਟੋ ਘੱਟ ਤਿੰਨ ਚਾਰ ਦਿਨ ਬਾਬਾ ਜੀ ਨੂੰ ਕਿਡਨੈਪ ਕਰਕੇ ਘਰ ਵਿੱਚ ਰੱਖਿਆ, ਜਿਨ੍ਹਾਂ ਤੇ ਬਾਬਾ ਜੀ ਦੀ ਕੁੱਟਮਾਰ ਕੀਤੀ ਗਈ।
ਹਾਂ, ਪੈਰੀ
ਸੰਗਤ ਜੀ, ਬਾਬਾ ਜੀ ਨੂੰ ਦਾੜ੍ਹੀ ਤੋਂ ਫੜ ਕੇ ਬਹੁਤ ਹੀ ਜਿਹੜੀ ਭੱਦੀ ਸ਼ਬਦਾਵਲੀ ਉਸ ਬੰਦੇ ਨੇ ਬੋਲੀ ਕਿ ਸੁਣੀ ਨਹੀਂ ਜਾਂਦੀ। ਤੇ ਬਾਬਾ ਜੀ ਨੇ ਜਦੋਂ ਉਸ ਕਮਰੇ ਚੋਂ ਉੱਪਰੋਂ ਛਾਲ ਮਾਰੀ ਤੇ ਬਚਾਉਂਦਿਆਂ ਨਹੀਂ, ਤੇ ਬਾਬਾ ਜੀ ਦੇ ਜਿਹੜੇ ਗਿੱਟੇ ਆ ਇਹ ਦੋਨੇ ਜਿਹੜੇ ਹਿੱਲ ਗਏ, ਜਿਹੜੇ ਟੁੱਟ ਗਏ, ਤੇ ਨਾਲ ਹੀ ਜਿਹੜੀ ਆ ਉਂਗਲਾਂ ਸਾਰੀਆਂ ਫ੍ਰੈਕਚਰ ਹੋ ਗਈਆਂ। ਸੰਗਤ ਜੀ, ਅਜੇ ਤੱਕ ਇਹ ਜਿਹੜੀ ਖਬਰ ਆ ਇੱਕ ਮਹੀਨਾ ਹੋ ਗਿਆ, ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈਗੀ ਕਾਰਵਾਈ ਨਹੀਂ ਕੀਤੀ। ਤੋ ਸੰਗਤ ਜੀ, ਅੱਜ ਜਥੇਬੰਦੀ ਸਤਕਾਰ ਕਮੇਟੀ ਪੰਜਾਬ ਭਾਈ ਦਮਨਦੀਪ ਸਿੰਘ ਜੀ ਜਲੰਧਰ ਤੋਂ, ਭਾਈ ਮਨਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਤੇ ਦਾਸ ਇੱਥੇ ਪਹੁੰਚੇ ਬਾਬਾ ਜੀ ਦੇ ਪਿੰਡ, ਜਿੱਥੇ ਕਿ ਬਾਬਾ ਜੀ ਨੂੰ ਭਰੋਸਾ ਦਿਵਾਇਆ।
ਮਨਦੀਪ
ਸੰਗਤ ਜੀ, ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਠ ਤਰੀਕ ਦਿਨ ਵੀਰਵਾਰ
ਬਾਰਾਂ ਵਜੇ
ਬਾਰਾਂ ਵਜੇ ਇਹਨਾਂ ਦੇ ਪਿੰਡ ਦੇ ਗੁਰਦੁਆਰੇ ਸਾਹਿਬ ਤੁਸੀਂ ਜ਼ਰੂਰ ਪਹੁੰਚੋ, ਤਾਂ ਜੋ ਸਿੱਧੂ ਸਾਹਿਬ ਵਾਲਾ ਜੋ
ਪਿੰਡ
ਗੁਰਦੁਆਰਾ
ਪਿੰਡ ਆ,
ਬਾਲੇ ਵਾਲੇ ਖਾਈ ਫਿਲਮ ਦੇ ਨਾਲ ਬਾਲੇ ਵਾਲੇ ਦਾ।
ਬਾਲੇ ਵਾਲਾ, ਬਾਲੇ
ਪਿੰਡ ਬਾਲੇਵਾਲ
ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ?
ਹਾਂਜੀ, ਗੁਰਦੁਆਰਾ ਸਿੰਘ ਗੁਰਦੁਆਰਾ ਸਿੰਘ ਸਭਾ ਸਾਹਿਬ।
ਤੇ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਸਾਰੇ ਆਪਾਂ ਜਿਹੜੇ ਹੈਗੇ ਆ ਪੰਥ ਦਰਦੀ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਬਾਰਾਂ ਵਜੇ ਦਾ ਸਮਾਂ ਆ, ਅੱਠ ਤਰੀਕ ਦਿਨ ਵੀਰਵਾਰ, ਬਾਲੇਵਾਲ ਗੁਰਦੁਆਰਾ ਸਿੰਘ ਸਭਾ, ਜਿੱਥੇ ਕਿ ਆਪਾਂ ਇਕੱਠ ਕਰਾਂਗੇ।
ਬਾਲੇ ਵਾਲਾ
ਤੇ ਪ੍ਰਸ਼ਾਸਨ ਨੂੰ, ਜੇ ਪ੍ਰਸ਼ਾਸਨ ਪਹਿਲਾਂ ਜੇ ਕਾਰਵਾਈ ਕਰਦਾ ਠੀਕ ਆ, ਤੇ ਜੇ ਨਹੀਂ ਕਰਦਾ ਅੱਠ ਤਰੀਕ ਨੂੰ ਸਾਡੀਆਂ ਸਾਰੀਆਂ ਸੰਗਤਾਂ ਵੱਲੋਂ ਇੱਕ ਇਕੱਠ ਰੱਖਿਆ ਜਾਵੇਗਾ ਬਾਬਾ ਜੀ ਦੇ ਪਿੰਡ, ਜਿਹੜਾ ਪ੍ਰਸ਼ਾਸਨ ਨੂੰ ਇੱਥੇ ਆਣ ਕੇ ਬਾਬਾ ਜੀ ਦੇ ਬਿਆਨ ਲੈ ਕੇ ਤੇ ਪਰਚਾ ਕਰਨੇ ਪਵੇਗਾ। ਤੇ ਸਾਡੀ ਐਸਐਸਪੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬੰਦੇ ਦੀ ਵੀਡੀਓ ਜ਼ਰੂਰ ਸੁਣੀ ਜਾਵੇ। ਇਸ ਬੰਦੇ ਨੇ ਪ੍ਰਸ਼ਾਸਨ ਨੂੰ ਵੀ ਬਹੁਤ ਮਾੜੀ ਗੱਲਾਂ ਕੀਤੀਆਂ, ਤੇ ਪ੍ਰਸ਼ਾਸਨ ਨੂੰ ਸਾਡੀ ਐਸਐਸਪੀ ਨੂੰ ਬੇਨਤੀ ਕਿ ਆਪਣਾ ਇਹਨਾਂ ਦਾ ਦਰਦ ਦੇਖਦੇ ਹੋਏ ਤੁਸੀਂ ਕੱਲ ਜਾਂ ਪਰਸੋਂ ਪਰਚਾ ਕਰ ਦਿਓ।
ਇਹਨੇ ਪੁਲਿਸ ਨੂੰ ਪੁਲਿਸ ਨੂੰ ਗਾਲਾਂ ਕੱਢੀਆਂ।
ਜੇ ਨਹੀਂ ਕਰਦੇ, ਅੱਠ ਤਰੀਕ ਨੂੰ ਸਾਰੀ ਸੰਗਤ ਨੂੰ ਸਾਡੇ ਵੱਲੋਂ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਤਾਂ ਜੋ ਬਾਬਾ ਜੀ ਨੂੰ ਜਿਹੜਾ ਆ ਇਨਸਾਫ ਦਿਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।
ਇਹ ਜਿਹੜਾ ਬਲਕਾਰ ਸਿੰਘ ਮੇਰਾ ਭਰਾ ਸੀ, ਇਹਦੀਆਂ ਤਿੰਨ ਗੁੱਡੀਆਂ ਨੇ।
ਅੱਛਾ ਜੀ। ਹੂੰ।
ਇੱਕ ਗੁੱਡੀ ਮੁਕਤਸਰ ਮਲੋਟ, ਇੱਕ ਗੁੱਡੀ ਆ ਹੈ, ਇੱਕ ਧਗਾਣੇ ਆ ਜਿਹੜੀ ਸਿੱਧੀ ਆ ਵਿਚਾਰੀ, ਉੱਤੇ ਮੈਂ ਤੀਹ ਚਾਲੀ ਹਜ਼ਾਰ ਰੁਪਇਆ ਲਾਇਆ, ਬਿਮਾਰ ਹੋ ਗਈ ਮੋਗੇ ਤੇ ਉਹ ਵਿਆਹੀ ਆ, ਤੇ ਉਹਦੇ ਗੁੱਡੀ ਕਾਕਾ ਹੈ।
ਠੀਕ ਹੈ। ਅੱਛਾ, ਇਹ ਇਹ ਜਿਹੜਾ ਮੁੰਡਾ ਕੌਣ ਸੀਗਾ?
ਅੱਛਾ, ਇਹ ਤਾਂ ਦੱਸਦਾ ਹੁਣੇ ਬਹਿ। ਅੱਛਾ, ਇਹ ਦੋ ਮੇਰੇ ਭਤੀਜੇ ਨੇ, ਇੱਕ ਦਲਬੀਰ ਸਿੰਘ ਵੱਡਾ ਤੇ ਇੱਕ ਪ੍ਰਗਟ ਸਿੰਘ।
ਹੂੰ। ਹੂੰ। ਅੱਛਾ।
ਜਿਹੜਾ ਪ੍ਰਗਟ ਸਿੰਘ ਆ, ਉਹ ਕਬੱਡੀ ਖੇਡਦਾ ਸੀ ਬੜੀ, ਹੱਥ ਘੁੱਟਵਾਂ ਪਾਉਂਦਾ ਸੀ।
ਅੱਛਾ।
ਆ ਜਿਹੜਾ ਦਾੜੀ ਫੜੀ ਆ, ਅੱਛਾ, ਭਤੀਜਾ ਹੈ।
ਇਹ ਤੁਹਾਡਾ ਕੌਣ ਭਤੀਜਾ ਆ? ਅੱਛਾ।
ਉਦੋਂ ਵੱਡਾ ਇਹ ਜਿਹੜਾ ਦਲਬੀਰ ਸਿੰਘ, ਤੇ ਇਹ ਦਲਬੀਰ ਸਿੰਘ ਨਾ ਮਤਲਬ ਉੱਥੋਂ ਪਿੰਡੋਂ ਆ ਕੇ ਸੀ ਆਪਦੇ ਸਹੁਰੀ, ਵੀ ਗਰੀਬੀ ਕਰਕੇ, ਤੇ ਇੱਥੇ ਦੁਕਾਨ ਤੇ ਲੱਗ ਗਿਆ ਸੀ ਆਪਣੇ ਮਾਮੇ ਦੀ ਤੇ ਮਮਦੋਟ, ਤੇ ਪੰਜ ਸੱਤ ਰੁਪਈਆ ਲੈਂਦਾ ਸੀ ਵੀ ਚਲੋ ਬੱਚੇ ਤਿੰਨ ਚਾਰ ਗੁੱਡੀਆਂ ਨਿੱਕੀਆਂ ਨਿੱਕੀਆਂ।
ਅੱਛਾ। ਹੂੰ। ਅੱਛਾ। ਹੂੰ।
ਅੱਛਾ, ਇਹ ਹੁਣ ਮੁੰਡਾ ਜਿਹੜਾ ਪ੍ਰਗਟ, ਇਹ ਖਾਂਦਾ ਸੀ ਨਸ਼ਾ।
ਜਿਹੜੇ ਤੁਹਾਨੂੰ ਫੜਿਆ, ਜਿਹੜਾ ਪ੍ਰਗਟ ਨਾ ਆਦਾ।
ਹਾਂ, ਇਹ ਨਸ਼ਾ, ਹਾਂ, ਇਹ ਖਾਂਦਾ ਸੀ ਨਸ਼ਾ, ਨਸ਼ਾ ਖਾਂਦਾ ਸੀ। ਤੇ ਇਹ ਵਿਆਹ ਤਾਂ ਉਹ ਵੱਡੇ ਮੁੰਡੇ ਨੇ, ਵੱਡੇ ਮੁੰਡੇ ਨੇ ਜਿਹਦੇ ਮਤਲਬ ਜੱਟ ਦੀ ਧੀ ਆ ਤੇ ਮਜਬੀ ਉਹਦੇ ਮਜਬਣ ਉਹਦੇ ਘਰੇ ਸੀ, ਮਜਬ ਦੇ ਪੇਟੋਂ ਮੁੰਡਾ, ਇਹ ਕੁੜੀ ਕੁੜੀ ਜਿਹਦੀ ਉਹਦੇ ਘਰੇ ਆ, ਇਹ ਨਿਕਲ ਗਈ ਸੀ।
ਅੱਛਾ।
ਤੇ ਫਿਰ ਇਹਦੇ ਬਾਤ ਹੀ ਵੀ ਚੱਲ ਟਿਕ ਜੂਗਾ ਤੇ ਅਮਲੀ ਹੈਗਾ, ਇਹਨੂੰ ਰਿਸ਼ਤਾ ਨਹੀਂ ਕਿਸੇ ਕਰਨਾ।
ਹੂੰ।
ਮੇਰੀ ਮੇਰੇ ਭਤੀਜੇ ਦੀ ਸੱਸ ਨੇ ਮਮਦੋਟ, ਕੀ ਪਿੰਡ ਦਾ ਨਾਂ, ਸੋਈਏ
ਹੂੰ।
ਉਹਦੇ ਸਵਾ ਸਵਾਈ ਕੇ ਸਵਾਈ ਕੇ।
ਕੇ, ਸੋਈਏ ਕੇ, ਸੋਈਏ ਕੇ। ਅੱਛਾ, ਇਹ ਮੁੜ ਕੇ ਮੁੰਡਾ ਜਿਹੜਾ ਨਾ, ਇਹਦੀ ਤਿੰਨ ਕਨਾਲਾਂ ਪੈਲੀ ਗੂਠਾ ਲਵਾ ਕੇ ਜਰਨੈਲ ਸਿੰਘ ਉਰਫ ਕੁੱਦੀ ਸਨ of Channan Singh ਖਾ ਗਿਆ। ਤਿੰਨ ਤਿੰਨ ਕਨਾਲਾਂ, ਦੋ ਕਨਾਲਾਂ ਵੇਚਤੀ ਆ ਤੇ ਕਨਾਲ ਹੈਗੀ ਜਿਹਦੇ ਸਾਡੇ ਗੂਠਾ ਪ੍ਰਗਟ ਸਿੰਘ ਨੇ ਤੇ ਕੁੱਦੀ ਨੇ, ਕੁੱਦੀ ਲੈਂਦਾ ਜਰਨੈਲ ਸਿੰਘ ਕੁੱਦੀ, ਦੋ ਕਨਾਲਾਂ ਵੇਚ ਕੀਤੀ ਆ ਤੇ ਇੱਕ ਕਨਾਲ ਰਹਿੰਦੀ ਜਿਹੜਾ ਸਾਡੇ ਧੌਣ ਤੇ ਗੂਠਾ ਰੱਖ ਕੇ ਨਾਲੇ ਬੰਬੀ ਦਾ ਪਾਣੀ ਲਾਉਂਦਾ, ਨਾਲਿਆਂ ਦਾ ਠੇਕਾ ਦਿਓ, ਕੁੱਦੀ ਜਰਨੈਲ ਸਿੰਘ।
ਪ੍ਰਗਟ ਸਿੰਘ ਨੇ? ਅੱਛਾ। ਹੂੰ। ਅੱਛਾ।
ਅੱਛਾ, ਇਹ ਹੁਣ ਇਹਨੇ ਨੂੰ ਮਤਲਬ ਪੰਜ ਚਾਰ ਮਹੀਨੇ ਰੱਖਿਆ ਸ਼ਹਿਰ, ਸ਼ਹਿਰ ਕੋਠੀ ਤੇ ਕਬਜ਼ਾ ਕੀਤਾ ਇਹਨੇ ਕੁੱਦੀ ਨੇ।
ਹੂੰ। ਅੱਛਾ।
ਤੇ ਇਹਦੀ ਇੱਕ ਵਿਆਹੁੜਿਆ ਸੱਦੂ ਵਾਲੇ ਤੇ ਦੂਜੀਆਂ ਜੀ ਇੱਕ ਮਾਵਾਂ ਧੀਆਂ ਨੇ, ਇਹਨੇ ਉਹ ਜਨਾਨੀਆਂ ਮਾੜੀਆਂ ਰੱਖੀਆਂ ਨੇ, ਸਮਝ ਗਏ ਨਾ?
ਹੂੰ ਹੂੰ ਹੂੰ।
ਅੱਛਾ, ਤੇ ਇਹਦੇ ਕੋਲ ਇੱਕ ਤਿੰਨ ਸੌ ਪੰਦਰਾਂ ਬੋਰ ਆ, ਇੱਕ ਪਿਸਤੌਲ ਆ, ਇਹ ਕਰ ਦੇਣੇ ਨੇ ਤੇ ਤੈਨੂੰ ਕੁੱਟਮਾਰ ਕਰ ਦੇਣੀ ਆ ਤੇ ਬੰਦੂਕਾਂ ਚਲਾ ਦੇਣੀਆਂ, ਤੇ ਚੌਂਕੀ ਵਾਲੇ ਜਿਹੜੇ ਇਹਦੀ ਫਾਵਰ ਕਰਦੇ ਨੇ, ਉਹਨਾਂ ਨੂੰ ਉਹਨਾਂ ਨੂੰ ਚੋਗਾ ਦੇ ਦਿੰਦਾ ਚਕੱਤੇ ਵਾਲੇ ਦੇ।
ਅੱਛਾ। ਹੂੰ। ਅੱਛਾ, ਸਾਰੀ ਪੁਲਿਸ। ਠੀਕ ਠੀਕ ਆ।
ਅੱਛਾ, ਉਸ ਤੋਂ ਬਾਅਦ ਵੀ ਇਹਨੇ ਉਹ ਮੁੰਡੇ ਨੂੰ ਪਹਿਲੋਂ ਕੱਢਿਆ ਤੇ ਮੈਨੂੰ ਤਰਸ ਆਇਆ ਵੀ ਭਤੀਜਾ ਲਊਗਾ, ਤੇ ਮੈਂ ਕਿਹਾ ਚੱਲ ਦੋਵੇਂ ਜੀ ਰੋਟੀ ਪਕਾਓ ਤੇ ਖਾਓ ਤੇ ਨਾਲੇ ਮੈਨੂੰ ਖਵਾ, ਮੇਰੀ ਉਮਰ ਪਿਛਾਂਹ ਜਾ ਰਹੀ ਆ ਤੇ ਤੈਨੂੰ ਮੈਂ ਘਰ ਬਾਹਰ ਲਵਾ ਦੇਵਾਂਗਾ, ਤੂੰ ਤਿੰਨ ਕਨਾਲ ਤੇਰੀ ਗਈ ਤੇ ਚੱਲ ਇਹ ਤੂੰ ਸਾਂਭ ਲਈ।
ਹੂੰ।
ਮੈਨੂੰ ਸਾਰਿਆਂ ਦੇ ਬਾਬਾ, ਮੈਨੂੰ ਸਾਰਿਆਂ ਦੇ ਬਾਬਾ ਅਮਲੀ ਲਿਆਂਦਾ ਈ, ਨਸ਼ਾ ਪੱਤਾ ਖਾਂਦਾ, ਤੈਨੂੰ ਸਾਂਭੇਗਾ।
ਅੱਛਾ, ਉੱਪਰ ਕਰ ਲਓ। ਅੱਛਾ। ਹੂੰ। ਹੂੰ।
ਅਮਲੀ ਕਾ ਵਸਾਹ ਨਾ ਕੀਜੇ ਜੇ ਕਾ ਪਾਰਵ ਸਾਹਿਬ ਗੁਰਬਾਰਾ ਦੀ ਬਾਣੀ ਪਰਮੋਰੀ। ਮੈਂ ਮਾੜਾ ਮੋਟਾ ਕਥਾ ਵਾਚਕ ਆ, ਐਡਾ ਨਹੀਂ, ਤੇ ਖੰਡ ਪਾਠੀਆਂ, ਤੇ ਮੈਂ ਨਾਹਰ ਸਿੰਘ ਸੰਤ ਸਨੇਹਾਲ ਉਹਨਾਂ ਕੋਲ ਪੜ੍ਹਿਆ, ਫਿਰ ਬਾਬਾ ਆਤਮਾ ਸੋ ਬੂੜੇ ਵਾਲਾ ਗੁਰਦਿੱਤੇ ਵਾਲਾ ਹੈਗਾ, ਉਹਨਾਂ ਕੋਲ ਪੜ੍ਹਿਆ, ਵਿਦਵਾਨ ਚੋਟੀ ਦੇ।
ਬਿਲਕੁਲ ਬਿਲਕੁਲ। ਅੱਛਾ। ਹੂੰ। ਅ, ਇਹ ਸੀਤਲ ਜਿਹੜਾ ਆਪਣੇ ਢਾਡੀ ਜਥਾ ਸੀਤਲ ਜਿਹੜੇ।
ਫਿਰ ਫਿਰ ਉਹਨਾਂ ਨੇ ਜੀ ਮੈਂ ਜੋਗਾ ਸਿੰਘ ਜੋਗੀ ਦੇ ਨਾਲ ਉਹ ਮੈਨੂੰ ਨੇ ਬਾਹਰ ਕੱਢਣ ਤੇ ਆ ਜਾ, ਖਾਣਾ ਪੀਣਾ ਮੇਰੇ ਕੋਲ।
ਹਾਂ, ਜੋਗਾ ਸਿੰਘ ਜੋਗੀ।
ਮੈਂ ਕਿਹਾ ਵੀ ਮੈਂ ਤੁਹਾਨੂੰ ਗੱਲ ਸੁਣਾਵਾਂ? ਆਂਦਾ ਸੁਣਾ।
ਹੂੰ।
ਮੈਂ ਕਿਹਾ ਕਵੀਸ਼ਰੀ ਚ ਸੁਣਾਵਾਂਗਾ ਉਸ ਤਰ੍ਹਾਂ ਹੀ, ਹੁਣ ਮੈਂ ਸੁਣਾ ਨਹੀਂ ਸਕਦਾ, ਉਹਨੇ ਭੁੱਲ ਗਈ ਨਮਾਜ਼, ਛਿੱਤਰਾਂ ਦੀ ਮਾਰੀ।
ਹੂੰ।
ਤੇ ਮੈਂ ਤੁਹਾਨੂੰ ਇੱਕ ਮਾੜੀ ਚੁੱਕ ਰਾਗ ਜੀ ਸੁਣਾ ਦਿੰਦਾ। ਦਾਲ ਦੁੱਖ ਪਰਦੇਸ ਦੇ ਬੁਰੇ ਹੁੰਦੇ, ਘਰੋਂ ਜਾ ਕੇ ਬੇ ਆਰਾਮ ਰਹਿਣਾ।
ਹੂੰ
ਅੱਜ ਨਾ ਘਰੇ ਹਕੂਮਤਾਂ ਕੀਤੀਆਂ ਨੇ, ਉਹਨਾਂ ਕਿਸੇ ਦੇ ਕੀ ਗੁਲਾਮ ਰਹਿਣਾ। ਜੋਗਾ ਸਿੰਘ, ਮੈਂ ਕਿਹਾ ਕਰੋ ਗੱਲ। ਆਂਦਾ ਮੈਂ ਗੱਲ ਕੀ ਕਰਾਂ, ਤਾਂ ਤੁਸੀਂ ਇਹਦੇ ਸਿ- ਸਿਰੇ ਟੱਪੜ ਗਿਆ। ਜੋਗਾ ਸਿੰਘ ਮੈਨੂੰ ਆਂਦਾ ਖਾਣਾ ਪੀਣਾ ਪਹਿਨਣਾ ਮੇਰੇ ਨਾਲ ਤੇ ਆਵਾਜ਼ ਚੁੱਕਣ ਤੇ।
ਹੂੰ
ਮੈਂ ਪ- ਉਤਲੀ ਬਹਿ ਚ ਗ- ਭੋਗ ਪਾਉਣਾ, ਮੇਰੇ ਨਾਲ ਭੋਗ ਨਹੀਂ ਕੋ ਪਾਉਂਦਾ। ਮੈਂ ਪੰਜ ਹਜ਼ਾਰ ਨਾਮ ਰੱਖਿਆ।
ਅੱਛਾ।
ਸ਼ੇਰ ਖਾਨ ਢੇਰੂ ਚ ਪੰਜ ਹਜ਼ਾਰ ਨਾਮ ਰੱਖਿਆ।
ਅੱਛਾ, ਫੇਰ ਕੀ ਗੱਲ ਹੋਈ ਤੁਹਾਡੀ ਬਾਬਾ ਜੀ?
ਅੱਛਾ, ਫੇਰ ਜੀ ਗੱਲ ਹੋਈ ਆ ਵੀ ਇਹ ਮੁੰਡੇ ਨੂੰ ਨੇ ਕੱਢਤਾ, ਮੈਂ ਘਰੇ ਲੈਂਦਾ ਵੀ ਰੋਟੀ ਪਕਾਓ ਤੇ ਖਾਓ।
ਭਲਾ ਹੀ ਕੀਤਾ ਤੁਸੀਂ।
ਆ ਭਲਾ। ਤੇ ਮੈਂ ਕਿਹਾ ਚੱਲ ਭਤੀਜਾ ਲਊਗਾ ਹੈਂ। ਅੱਛਾ, ਇਹ ਦਸ ਕੁ ਦਿਨ ਸਹੀ ਰਿਹਾ। ਮੈਂ ਕਿਹਾ ਨਸ਼ਾ ਛੱਡ ਜੂਗਾ, ਨਸ਼ਾ ਛੱਡ ਜੂ, ਕੋਈ ਗੱਲ ਨਹੀਂ, ਲੋਕੀ ਖਾਂਦੇ ਵੀ ਛੱਡਦੇ ਹੁੰਦੇ, ਛੱਡ ਜੂ। ਇਹ ਬਾਬਾ ਜੀ ਨਸ਼ਾ ਛੱਡ ਕੇ ਨਾ ਇਹ ਜ਼ਿਆਦਾ ਖਾਣ ਲੱਗ ਪਿਆ। ਇਹ ਗਿਆਰਾਂ ਵਜੇ ਤੇ ਦਿਨੇ ਉੱਠਦਾ ਰਿਹਾ, ਛੇ ਵਜੇ ਚਾਹ, ਛੇ ਵਜੇ ਚਾਹ ਪੀਂਦਾ ਐਡਾ ਐਡਾ ਗਲਾਸ।
ਹੂੰ। ਅੱਛਾ।
ਤੇ ਫਿਰ ਮੈਂ ਕਿਹਾ ਤੂੰ ਆਪਦੀ ਦਿਹਾੜੀ ਦੱਪਾ ਜਾ, ਜੇ ਨਾ ਮਿਲੇ ਨਹਾ ਧੋ ਕੇ ਤੇ ਆਪਦਾ ਲੰਮਾ ਪਾਓ।
ਹੂੰ, ਸਹੀ ਆ।
ਭਲਾ ਹੀ।
ਭਲਾ ਭਲਾ ਹੀ ਕੀਤਾ।
ਇਹ ਮਹਾਰਾਜ ਛੇ ਵਾਰੀ ਨੂੰ ਚਾਹ ਪਿਉਣੀ ਤੇ ਰੋਟੀ ਪਾਣੀ ਸਬਜ਼ੀ ਪਾਣੀ ਸਾਰਾ ਮੇਰਾ।
ਹੂੰ। ਹੂੰ।
ਇਹਨੇ ਪੰਜਾਹ ਰੁਪਈਏ ਵੀ ਨਹੀਂ ਮੇਰੇ ਹੱਥ ਤੇ ਰੱਖੇ ਵੀ ਆ ਖੰਡ ਲਿਆ।
ਹੂੰ।
ਅੱਛਾ, ਉਹ ਮੁੰਡਾ ਹੈ ਜਿਹੜਾ ਦਿਹਾੜੀ ਲਗਿਆ, ਉਹਨੇ ਕਿਹਾ ਦਸ ਹਜ਼ਾਰ ਚਾਚਾ ਹਜ਼ਾਰ ਤਾਂ ਮੇਥੋਂ ਲੈ ਗਿਆ ਤੇ ਦੋ ਸੌ ਤੇਥੋਂ ਲੈ ਗਿਆ।
ਹੂੰ। ਅੱਛਾ।
ਉਹ ਮੈਂ ਕਿਹਾ ਮੇਥੋਂ ਤਾਂ ਦੋ ਸੌ, ਚਾਰ ਸੌ, ਪੰਜ ਸੌ, ਮੈਂ ਕਿਹਾ ਤਿੰਨ ਹਜ਼ਾਰ ਰੁਪਈਆ ਲੈ ਗਿਆ ਤੇ ਛੱਬੀ ਹਜ਼ਾਰ ਰੁਪਈਆ ਮੈਂ ਤੇ ਲਾਇਆ। ਇਹਦਾ ਨੱਕ ਟੁੱਟ ਗਿਆ ਤੇ ਕੀੜੇ ਪਏ ਵਿੱਚੋਂ ਨਿਕਲੇ ਨੱਕ ਚੋਂ।
ਵਾਹਿਗੁਰੂ।
ਆਪਰੇਸ਼ਨ ਕਰਾਇਆ, ਉਹਨੇ ਕੁੱਦੀ ਨਹੀਂ ਲਾਇਆ। ਉਹਨੇ ਕਿਹਾ ਤੈਨੂੰ ਕੁਛ ਨਹੀਂ ਹੋਇਆ।
ਅੱਛਾ।
ਛੱਬੀ ਹਜ਼ਾਰ ਰੁਪਈਆ ਲਾਇਆ ਹੈ ਤੇ ਘਰੇ ਲਿਆਂਦਾ ਹੈ।
ਅੱਛਾ। ਹੂੰ।
ਘਰੇ ਲਿਆਂਦਾ ਤੇ ਇਹ ਦਸ ਵਜੇ, ਕਦੇ ਗਿਆਰਾਂ ਵਜੇ, ਕਦੀ ਬਾਰਾਂ ਵਜੇ, ਕਦੀ ਇੱਕ ਵਜੇ।
ਹੂੰ।
ਗਵਾਂਢ ਕਸ਼ਮੀਰਾ ਸਿੰਘ ਨੂੰ ਪੁੱਛੋ ਵੀ ਨਾਰਾਜ਼ ਸੀ ਕਿ ਨਹੀਂ ਆਉ- ਆਉਂਦਾ ਕਸ਼ਮੀਰਾ ਭੁੱਲਰ ਲਾਗੇ।
ਅੱਛਾ। ਹੂੰ ਹੂੰ
ਅੱਛਾ, ਜਦੋਂ ਬਿਗਲ ਮਾਰਦਾ, ਮੈਂ ਕਿਹਾ ਯਾਰ ਤੂੰ ਸ਼ਰਾਬ ਪੀਣ ਲੱਗ ਪਿਆ ਹੈ। ਮੈਂ ਸੂਫੀ ਬੰਦਾ ਪੰਜਾਹ ਵਰਿਆਂ ਦਾ, ਨਸ਼ਾ ਪੱਤਾ ਨਹੀਂ ਖਾਂਦਾ। ਨਾ ਮੈਂ ਤੈਨੂੰ ਆਖਿਆ ਸ਼ਰਾਬ ਪੀਣੀ, ਨਾ ਪੀਣ ਵਾਲਾ ਬੰਦਾ ਮੇਰੇ ਘਰੇ ਲਿਆਈ, ਤੇ ਤੂੰ ਖੁਦ ਆਪ ਪੀਣ ਲੱਗ ਪਿਆ।
ਹੂੰ
ਇਹ ਮਾੜਾ ਚੰਗਾ ਬੋਲਦਾ। ਮੈਂ ਸੋਟਾ ਇੱਕ ਮਾੜਾ ਜਿਹਾ, ਮੈਂ ਕਿਹਾ ਵੀ ਮੈਂ ਸਮਾਨ ਤੇਰਾ ਆਪਦਾ ਲੈ ਜਾ, ਆ ਪਿਆ ਹੈ ਘਰੇ, ਕੋਈ ਜੁ- ਜੁੱਲੀ ਤੇ ਕੋਈ ਭਾਂਡਾ ਛੰਨਾ। ਅੱਛਾ, ਦੂਜਾ ਕਸ਼ਮੀਰੇ ਦੇ ਘਰੇ ਰੱਖਿਆ। ਅੱਛਾ, ਮੈਂ ਮਾੜਾ ਜਿਹਾ ਛੋਟਾ ਜਿਹਾ ਐਂ ਕੀਤਾ ਵੀ ਡਰਾਵਾ ਡਰਜੂ ਹੈ, ਜੇ ਮਾਰਦਾ ਤੇ ਇੱਕੋ ਇੱਕੋ ਬੜਾ ਹੀ ਡਰਾਵਾ ਵੀ ਡਰਜੂ।
ਹੂੰ, ਇੱਥੇ ਕਰ ਲਾਂਗੇ। ਹੂੰ।
ਉਹਨੇ ਸੋਟਾ ਫੜ ਲਿਆ, ਸੋਟਾ ਫੜ ਲਿਆ ਤੇ ਅੱਧਾ ਘੰਟਾ ਘੁਲਦੇ ਰਹੇ ਆ ਗਲੀ 'ਚ।
ਅੱਛਾ।
ਅੱਧਾ ਘੰਟਾ ਜੱਫੋ ਜੱਫੀ। ਇੱਕ ਘੁੱਦੀ ਨੇ ਫਿਰ ਬੰਦਾ ਘੱਲਿਆ ਵੀ ਜੇ ਤਾਂ ਤੇਥੋਂ ਵਾਰੂ ਹੋ ਗਏ ਤੇ ਤਿੰਨੇ ਪੈ ਜਾਓ, ਉਹਦਾ ਟੱਬਰ ਤੇ ਤੂੰ ਤੇ ਉਹ ਮੁੰਡਾ, ਤੇ ਜੇ ਨਾ ਵਾਰੂ ਹੋਏ ਤੇ ਫਿਰ ਤੂੰ ਇਕੱਲਾ ਹੀ ਸਾਂਭ ਲਈ। ਜੋ ਸੋਟਾ ਨੇ ਫੜ ਕੇ ਸੁੱਟਤਾ ਨਾ, ਤੇ ਉਹਨੇ ਕਿਹਾ ਜਾ ਹੁਣ ਮੈਂ ਸੰਭਾਲ ਲਾਂਗਾ।
ਇਹਨੇ ਪ੍ਰਗਟ ਨੇ। ਇਹ ਫਿਰ ਮੈਨੂੰ ਆਂਦਾ ਬੋਲਣਾ ਨਹੀਂ, ਰੌਲਾ ਨਹੀਂ ਪਾਉਣਾ।
ਹੂੰ।
ਮੇਰੇ ਨੇ ਅਲਫ ਮੈਨੂੰ ਇਹਨੇ ਤੁਸੀਂ ਵੇਖਿਆ ਜਿਵੇਂ।
ਅੱਛਾ, ਹੁਣ ਬਾਬੇ ਨੇ ਕੀ ਕੀਤਾ ਤੁਹਾਨੂੰ? ਨੰਗਾ ਕੀਤਾ ਇਹਨੇ?
ਹਾਂ, ਆਪ ਜਿਵੇਂ
ਆ ਤੁਹਾਡੀ ਵੀਡੀਓ ਸੀਗਾ।
ਤੇ ਕਕਾਰ ਤੁਹਾਡੇ।
ਅੱਗੇ ਹੋ ਜਾਣਾ ਥੋੜਾ, ਅੱਗੇ ਕਰ।
ਸੁਣੋ, ਆ ਆ ਕੰਘਾ ਮੇਰਾ ਉੱਥੇ ਪਿਆ, ਆ ਕਿਰਪਾਨ ਹੀ ਮੇਰੀ ਲਾਹਤੀ ਆ।
ਅੱਛਾ ਅੱਛਾ।
ਤੇ ਸ੍ਰੀ ਸਾਹਿਬ ਤੇ ਮੇਰੇ ਕਾਗਜ਼ ਪੱਤਰ ਵੀ ਨੇ ਪਾੜ ਕੇ ਸੁੱਟੇ ਦੇ ਉੱਥੇ ਪਏ ਅੰਦਰ।